ਹਾਂਜੀ, ਸਤਿ ਸ੍ਰੀ ਅਕਾਲ ਸਾਰੀ ਆਪਣੀ ਫੈਮਿਲੀ ਨੂੰ, ਜਿਹੜੇ ਆਪਾਂ ਨੂੰ YouTube ਤੋਂ ਦੇਖਦੇ ਆ ਜਾਂ Facebook ਤੋਂ। ਤਾਂ ਅੱਜ ਆਪਾਂ ਚੱਲੇ ਆਂ ਫਿਰ ਚੰਡੀਗੜ੍ਹ, ਕਿਉਂਕਿ ਚੰਡੀਗੜ੍ਹ ਦੇਖੋ ਕਾਫੀ ਸ਼ਡਿਊਲ ਬਿਜ਼ੀ ਚੱਲ ਰਿਹਾ ਸੀਗਾ ਤੇ ਕੰਮ ਦੇ ਵਿੱਚ ਨਹੀਂ ਨਿਕਲਿਆ ਜਾਂਦਾ ਗਾ। ਵੈਸੇ ਵੀ ਅਸੀਂ ਇਕੱਲੇ ਬਾਹਰ ਬਹੁਤ ਘੱਟ ਜਾਂਦੇ ਹਾਂ। ਤਾਂ ਹੁਣ ਆਪਣੀ ਗੁੜੀਆ ਆਈ ਹੋਈ ਸੀਗੀ ਇੱਥੇ, ਠੀਕ ਆ, ਆਫਿਸ ਤੋਂ ਥੋੜ੍ਹੀ ਦੂਰ ਹੀ ਆ, ਤੇ ਉਹ ਕੋਲੇ ਸੀਗੇ ਤੇ ਕਹਿੰਦੇ ਵੀ ਅਸੀਂ ਜਾਣਾ ਮੈਂ ਘੰਟੇ ਤੱਕ ਵਾਪਸ, ਤੇ ਇਸੇ ਕਰਕੇ ਫਿਰ ਉਹ ਕਹਿੰਦੇ ਇੱਥੇ ਹੀ ਤੁਸੀਂ ਬਾਹਰ ਹੀ ਮਿਲ ਲਓ। ਤੇ ਹੁਣ ਫਿਰ ਉਹਨਾਂ ਨੂੰ ਮਿਲਣ ਲਈ ਜਾ ਰਹੇ ਹਾਂ ਹਨਾ। ਪਾਪੜ ਵਾਲਾ ਵੀ ਆ ਗਿਆ ਵਾ।
ਲੈ ਦੋ।
ਤੇ ਦੇਖੇ।
ਬਾਕੀ ਉਹ ਪਹੁੰਚ ਚੁੱਕੇ ਆ ਤੇ ਵੇਟ ਕਰੀ ਜਾਂਦੇ ਆ। ਸਾਨੂੰ ਵੀ ਐਕਸਾਈਟਮੈਂਟ ਹੈਗੀ ਆ, ਉਹਨਾਂ ਨੂੰ ਵੀ ਹੋ ਸਕਦੀ ਆ। ਤੇ ਹੁਣ ਜਾ ਕੇ ਮਿਲਾਂਗੇ।
ਹੋ ਸਕਦੀ ਨਹੀਂ, ਉਹਨਾਂ ਨੂੰ ਵੀ ਆ ਵੀ ਕਹਿਣ ਦਾ ਮੀਨਿੰਗ ਐਵੇਂ ਆ ਵੀ ਪਹਿਲੀ ਵਾਰ ਆ ਹਨਾ, ਫਸਟ ਟਾਈਮ
ਹਾਂ ਹੁਣ ਹਾਂ, ਹਜੇ ਨਿਊਲੀ ਮੈਰਿਡ ਆ ਤੇ ਸਾਡੀ ਗੁੜੀਆ ਨੂੰ ਹੈਗਾ ਵੀ ਅਸੀਂ ਪਹਿਲਾਂ ਮਿਲ ਕੇ ਜਾਈਏ, ਨਹੀਂ ਤਾਂ ਉਹਨਾਂ ਕੋਲੇ ਵੈਸੇ ਟਾਈਮ ਘੱਟ ਆ ਉਹਨਾਂ ਕੋਲੇ ਵੀ, ਪਰ ਫਿਰ ਵੀ ਮਾਪਿਆਂ ਲਈ ਤਾਂ ਚਾਅ ਹੁੰਦਾ ਹੀ ਆ ਧੀ ਨੂੰ।
ਕਿਉਂਕਿ ਹਾਂ।
ਤੇ ਇਸ ਕਰਕੇ ਉਹਨੂੰ ਵੀ ਐਂ ਵੀ ਚੱਲ ਮੈਂ ਚਾਹੇ ਥੋੜ੍ਹਾ ਟਾਈਮ ਮਿਲਾਂ ਬਟ ਮੈਂ ਮਿਲ ਕੇ ਜਾਵਾਂ। ਤੇ ਫਿਰ ਸਾਨੂੰ ਵੀ ਇਹ ਸੀਗਾ ਕਿ ਚਲੋ ਹੁਣ ਉਹ ਆਏ ਹੋਏ ਵੀ ਆ ਤੇ ਚਲੋ ਮਿਲਿਆ ਜਾਵੇ। ਤੇ ਬਾਕੀ ਅਗਰ ਉਹ ਮੈਂ ਆਪਣਾ ਕੈਮਰੇ ਸਾਹਮਣੇ ਆਉਣਾ ਚਾਹਣਗੇ ਤਾਂ ਜ਼ਰੂਰ ਤੁਹਾਨੂੰ ਦਿਖਾਵਾਂਗੇ। ਬਾਕੀ ਉਹਨਾਂ ਦੀ ਇੱਛਾ 'ਤੇ ਡਿਪੈਂਡ ਕਰਦਾ ਏ, ਕਿਉਂਕਿ ਫੋਰਸ ਨਹੀਂ ਕਰ ਸਕਦੇ ਗੇ। ਤੇ ਚਲੋ ਜੀ, ਬਾਕੀ ਅੱਗੇ ਅੱਗੇ ਜੋ ਜੋ ਕੁਝ ਵੀ ਹੋਊਗਾ, ਜਿੱਥੇ ਜਿੱਥੇ ਜਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਜ਼ਰੂਰ। ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਜੈਪਨੀਜ਼ ਗਾਰਡਨ ਤੇ ਇੱਥੇ ਉਹ ਆਏ ਹੋਏ ਵੀ ਆ। ਹੁਣ ਦੇਖਦੇ ਆ ਅੰਦਰ ਚੱਲ ਕੇ ਕਿ ਕੀ ਮਾਹੌਲ ਆ ਅੰਦਰ ਦਾ, ਤੁਹਾਨੂੰ ਵੀ ਦਿਖਾਵਾਂਗੇ। ਇਹ ਹੈ ਜੀ ਜਾਪਾਨੀ ਗਾਰਡਨ, ਆਹ ਲਿਖਿਆ ਹੋਇਆ ਵੀ ਆ।
ਉਹ ਚਲੇ ਗਏ ਆ ਅੱਗੇ ਇੱਥੋਂ ਤੇ ਵਾਪਸ ਆਉਂਦੇ ਹੋਏ ਸੈਕਟਰ 30 ਚਲੇ ਗਏ ਸੀਗੇ ਤੇ ਹੁਣ ਆਉਣਗੇ ਵਾਪਸ, ਫਿਰ ਆਪਾਂ ਮਿਲਾਉਣੇ ਆ। ਆਪਾਂ ਪਹੁੰਚ ਗਏ ਆ ਜਪਾਨੀ ਗਾਰਡਨ। ਦੇਖਦੇ ਇੱਧਰ ਭੁੱਖ ਵੀ ਲੱਗ ਗਈ। ਦੇਖੋ ਨਾਲ ਦੀ ਨਾਲ ਹੀ
ਕਿੰਨੇ ਕੁ ਵਜੇ ਸ਼ੁਰੂ ਹੁੰਦਾ
ਵੀ ਜਪਾਨੀ ਗਾਰਡਨ ਪਹੁੰਚ ਗਏ ਆ। ਕਰਕੇ ਦੇਖਦੇ ਆ ਅੱਗੇ।
ਜੈਪਨੀਜ਼ ਗਾਰਡਨ?
ਮੈਂ ਤਾਂ ਜਪਾਨੀ ਕਹਿਣਾ,
ਹਾਂ, ਜਪਾਨੀ ਤਾਂ ਫਿਰ ਪੰਜਾਬੀ 'ਚ ਹੀ ਆ ਗਿਆ।
ਪੰਜਾਬੀ 'ਚ ਤਾਂ ਜਪਾਨੀ ਹੁੰਦਾ ਵਾ। ਦੇਖੋ ਜੀ ਤੁਸੀਂ,
ਇਹ ਹੈ ਜੀ ਮੇਨ ਉਹ ਬਿਲਡਿੰਗ ਜਿਹਦੇ ਕਰਕੇ ਲੋਕੀ ਆਉਂਦੇ ਆ।
ਹਾਂ, ਇਸ ਮੇਨ ਬਿਲਡਿੰਗ 'ਚ ਹੀ ਜ਼ਿਆਦਾ ਕਰਾਂ ਕੋਈ ਵੀ ਸ਼ੂਟ ਸ਼ਾਟ ਇੱਥੋਂ ਕਰਦੇ ਆ ਉਸ ਚੀਜ਼ ਲਈ।
ਇਹ ਵੀ ਜੈਪਨੀਜ਼ ਬਿਲਡਿੰਗ ਬਣੀ
ਘੈਂਟ ਆ ਕੰਮ ਇੱਥੇ ਵੀ।
ਵਧੀਆ ਬਣੀ ਹੋਈ ਤਾਂ
ਇੱਕ ਗੇਟ ਇੱਧਰ ਆ, ਇੱਕ ਉਧਰ ਬੈਕ ਸਾਈਡ ਆ।
ਹੈ। ਕੁਛ ਨਹੀਂ ਮਿਲਦਾ ਵੈਸੇ ਅੰਦਰ।
ਪਹੁੰਚ ਗਏ, ਦੇਖੋ ਤੁਸੀਂ ਨਜ਼ਦੀਕ ਤੋਂ
ਇੱਧਰ ਪਰਲੀ ਸਾਈਡ ਵੀ ਪਾਰਕ ਆ। ਆਜੋ ਜੀ ਆਜੋ, ਤੁਹਾਨੂੰ ਲੈ ਕੇ ਚੱਲਦੇ ਆ ਜੈਪਨੀਜ਼ ਪਾਰਕ ਦੇ ਅੰਦਰ।
ਘੈਂਟ ਬਣਿਆ।
ਹੋਰ ਲਓ ਜੀ, ਦੇਖੋ ਇੱਥੇ ਲੋਕਾਂ ਨੇ ਕੀ ਕੀ ਕਲਾਕਾਰੀਆਂ ਕੀਤੀਆਂ ਹੋਈਆਂ ਵੀ ਆ।
ਲਓ ਜੀ, ਇੱਥੇ ਦੇਖ, ਇੱਥੇ ਲੋਕਾਂ ਨੇ ਡਿਜ਼ਾਈਨਿੰਗ।
ਆਨੰਦ ਲਵਜ਼ ਤਨੀਸ਼ਾ। ਅੱਛਾ, ਇੱਥੇ ਫਿਰ ਉਹ ਆਪਦੀ ਸੁੱਖਣਾ ਸੁੱਖਦੇ ਆ।
ਇਹ ਸਾਰੇ ਜਾਣੇ ਆਪਦਾ ਆਪਦਾ ਨਾਮ ਮੈਂ ਪੜ੍ਹ ਲਿਓ ਜੇ ਵੀਡੀਓ ਦੇ ਅੰਦਰ, ਜਿਹਨੇ ਜਿਹਨੇ ਉਹ ਕਰਿਆ ਲੱਭ ਲਿਓ ਜੇ ਇਹਦੇ ਚ ਕਿੱਥੇ ਕਿੱਥੇ ਆ।
ਹਾਂ, ਜਿਹਦੇ ਜਿਹਦੇ ਨਾਮ ਹੋਇਆ ਵੇਖ ਲਿਓ।
ਕੁਛ ਅਕਸ਼ਰ ਸਮਝ ਆਉਂਦੇ ਆ, ਕੁਛ ਨਹੀਂ ਆਉਂਦੇ।
ਅੰਦਰ ਦਾ ਮਾਹੌਲ ਵੀ ਦਿਖਾ ਦਿਓ।
ਅੰਦਰ ਵੀ ਕਾਫੀ ਚੀਜ਼ਾਂ ਹੋ ਰਹੀਆਂ। ਬਸ ਇਹੀ ਹੈ ਜੀ। ਫਿਰ ਇੱਕ ਗੇਟ ਇੱਧਰ ਆ ਜਾਂਦਾ।
ਅੱਛਾ, ਇੱਕ ਗੇਟ ਉੱਧਰ ਦੀ ਵੀ ਹੈ, ਤਿੰਨ ਗੇਟ।
ਕਰੋ ਤੁਸੀਂ ਉਹ ਤੱਕ ਵਿਊ।
ਉਹ ਪੂਰਾ ਦੂਰ ਤੱਕ ਸਾਰੀ ਪਾਰਕ ਬਣੀ ਹੋਈ ਵੀ ਹੈ
ਉਹ ਲਾਸਟ ਤੱਕ ਆ, ਦੇਖੋ ਕਿੱਥੋਂ ਤੱਕ ਆ, ਜਿੱਥੋਂ ਤੱਕ।
ਏਦਾਂ। ਪਰ ਹੁਣ ਦੇ ਹਿਸਾਬ ਨਾਲ ਇਹ ਪਾਰਕ ਤਦ ਸਹੀ ਹੈ, ਕਿਉਂਕਿ ਕੀ ਆ, ਲੋਕਾਂ ਦੇ ਛੋਟੇ ਛੋਟੇ ਘਰ ਆ, ਜਗ੍ਹਾ ਹੈ ਨੀ ਗੀ।
ਹੂੰ
ਆਪਦਾ ਆਰਾਮ ਨਾਲ ਆਓ, 10 ਮਿੰਟ ਬੈਠੋ, ਘੰਟਾ ਘੜੀ ਬੈਠੋ, ਧੁੱਪ ਸੇਕ ਕੇ ਜਾਓ, ਵਿਟਾਮਿਨ ਡੀ ਦੀ ਕਮੀ ਪੂਰੀ ਕਰੋ।
ਹੂੰ
ਸਹੀ ਹੈ ਨਾ?
ਲਓ ਜੀ, ਇੱਧਰ ਫੋਟੋ ਸ਼ੂਟ ਚੱਲ ਰਿਹਾ ਵਾ।
ਇਹ ਬਾਈ ਕਾਫੀ ਲੰਮੇ ਸਮੇਂ ਤੋਂ ਲੱਗਾ ਹੋਇਆ ਵਿਚਾਰੇ ਦੇ ਬੈਕ।
ਕਾਫੀ ਟਾਈਮ ਹੋ ਗਿਆ ਵਿਚਾਰੇ ਤੇ ਬੈਕ ਪੇਨ ਵੀ ਹੋਣ ਲੱਗ ਗਿਆ ਫੋਟੋ ਸ਼ੂਟ ਕਰਦੇ ਦਾ।
ਹਾਂ, ਵਾਕਈ ਸਹੀ ਗੱਲ।
ਉਧਰ ਮੈਡਮ ਬੈਠੇ ਆ।
ਠੀਕ ਹੈ।
ਇੱਧਰ ਵੀ ਬਣਾ ਰੱਖਿਆ ਜਵਾਕਾਂ ਦੇ ਲਈ, ਬਹੁਤ ਘੈਂਟ ਆ
ਅੱਗੇ ਤੱਕ ਕਾਫੀ ਆ।
ਤੇ ਕਾਫੀ ਲੰਬਾ। ਉਹ ਉਧਰ ਆਇਓ, ਅੱਗੇ ਦਿਖਾ ਕੇ ਲਿਆਉਣੇ
ਬਸ ਰਹਿਣ ਦੋ ਫਿਰ ਤੁਹਾਨੂੰ, ਚਲੋ ਬਾਈ
ਹੈ। ਅੱਗੇ ਜਾਣਾ ਨਹੀਂ?
ਨਾ ਅੱਗੇ ਕੀ, ਬਸ ਇਹੀ ਕੁਛ ਆ।
ਬਾਕੀ ਸਾਰੀਆਂ ਚੀਜ਼ਾਂ ਤਾਂ ਸਮਝ ਆ ਗਈਆਂ ਮੈਨੂੰ, ਜੋ ਚੀਜ਼ਾਂ ਬਣੀਆਂ, ਬਟ ਮੈਨੂੰ ਇੰਨਾ ਦਾ ਨਹੀਂ ਕਿ ਪਤਾ ਲੱਗਿਆ ਵਿਚਾਲੇ ਕਾਹਤੋਂ ਕੱਲੇ ਪੱਥਰ ਜਿਹੇ ਬਣਾਏ ਹੋਏ ਆ।
ਇਹ ਪੱਥਰ ਇਕੱਠੇ ਕਰ ਲੈਣੇ ਇਹਨਾਂ ਨੇ।
ਪੱਥਰ ਨਹੀਂ, ਇਹ ਹੈ ਤਾਂ ਲੱਕੜ ਆ।
ਲੱਕੜ।
I think ਲੱਕੜ ਲੱਗ ਰਹੀ ਮੈਨੂੰ।
ਹਾਂ, ਦੇਖਿਆ, ਇਹ ਉਹਦੀ ਬਣਾਈ ਹੋਈ ਹੈ ਫਾਈਬਰ। ਸਾਰੇ ਪਾਸੇ ਦੇਖੋ ਦੂਰ ਤੱਕ।
ਵੈਸੇ ਤਾਂ ਕਾਫੀ ਦੂਰ ਤੱਕ ਆ ਪਾਰਕ ਹੈ। ਬਸ ਐਵੇਂ ਹੀ ਹੈ ਕਿ ਪਾਰਕ ਹੀ ਬਣਿਆ, ਕੁਝ ਹੋਰ ਕੋਈ ਏਦਾਂ।
ਸਭ ਤੋਂ ਜ਼ਿਆਦਾ ਚੰਡੀਗੜ੍ਹ ਚ ਪਾਰਕ ਹੀ ਪਾਰਕ ਆ, ਜਿੱਥੇ ਮਿਲਦੀ ਗਵਰਨਮੈਂਟ ਨੂੰ ਜਗ੍ਹਾ ਪਾਰਕ ਬਣਾ ਦਿੰਦੇ।
ਹਾਂ ਹਾਂ। ਉਹ ਵੇਖ ਲਓ, ਬੈਠੇ ਵੇਖ ਲਓ।
ਤੋ ਯਾਰ ਚੱਲ ਗਏ ਬਾਹਰ ਨੂੰ।
ਉਹ ਤਾਂ ਪਤਾ ਨਹੀਂ ਹਜੇ ਕਦੋਂ ਆਉਣਾ ਉਹਨਾਂ ਨੇ ਤਾਂ।
ਇੱਧਰ ਲੱਗ ਗਈ ਭੁੱਖ।
ਮੇਰੇ ਤਾਂ ਭੁੱਖ ਲੱਗੀ ਪਈ, ਚੂਹੇ ਨੱਚੀ ਜਾਂਦੇ, ਚੂਹੇ ਕੁੱਦੀ ਨੱਚੀ ਜਾਂਦੇ।
ਠੀਕ ਆ, ਵਿਚਾਰੇ ਜਾਪਾਨੀ। ਇਤਿਹਾਸ ਤੁਸੀਂ ਇਹਨਾਂ ਦਾ ਚੈੱਕ ਕਰ ਸਕਦੇ ਹੋ।
ਚਲੋ ਕਹਿ ਦੋ ਉਹਨਾਂ ਨੂੰ ਬਾਏ ਬਾਏ।
ਟੇਸਟੀ ਆ,
ਹੂੰ,
ਘੈਂਟ ਆ ਯਾਰ।
ਵਧੀਆ ਬਣਾਈ ਆ ਬਾਈ ਨੇ।
यही रोज।
ਆਹ ਫੜੋ ਮਾੜਾ।
रोज यही चलता है सारा यहाँ?
नहीं,
कुछ और भी बेचते हो?
हम बस यही रोज गार्डन में वो लोग नमकीन
अच्छा।
रोज गार्डन में तो है ये, वहाँ तो बहुत सारी स्टॉल लगी हैं।
लगी है तो ये बेलपूड़ी अच्छा नहीं बना के देते हैं वो।
हाँ हाँ।
कभी खा के देखिए।
हम तो वैसे अवॉइड ही करते हैं।
अच्छा करना आया करो आप, कोई चक्कर नहीं है, हम आगे भी लेके चलेंगे। मजाक नहीं, बहुत अच्छा बनाया
चम्मच तो फड़ो, चम्मच फड़ो, चम्मच फड़ो।
करके। चलो thank you, आपने हमें खिला दिया, ठीक है।
ਚਮਚ ਤਾਂ ਆਹ ਸੜਤ ਲੈ, ਦੱਸ ਦਿਮਾਗ।
करते
ਚਮਚ ਮੇਰੇ ਖਾਣ ਚ ਖਾਓਗੇ ਕੱਲ ਨੂੰ।
ਪਹੁੰਚ ਚੁੱਕੇ ਆ ਮੁੰਡੇ ਹਮ ਹਮਾ ਕੇ
ਇਹੋ ਜਿਹਾ ਹੁੰਦਾ ਦਿਮਾਗ ਮੇਰਾ। ਮੋਬਾਈਲ ਵੇਲੇ ਇਹੋ ਜਿਹੀ ਚੀਜ਼ ਆ, ਪਤਾ ਨਹੀਂ ਚੱਲਦਾ ਗਾ।
ਆ ਗਏ ਭਾਜੀ।
ਸਾਡਾ welcome ਹੋ ਰਿਹਾ ਹੈ। ਤੇ ਕਿਵੇਂ ਹੋ ਗਿਆ? ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ?
ਕਿਵੇਂ ਬਸ ਵਧੀਆ।
ਸਤਿ ਸ਼੍ਰੀ ਅਕਾਲ ਵੀਰੇ।
ਇਹ ਬਾਈ।
ਇੱਧਰ ਰਹਿ ਗਿਆ ਸਾਡੇ welcome ਵਾਲਾ।
ਸਤਿ ਸ਼੍ਰੀ ਅਕਾਲ ਵੀਰੇ।
ਲੋ ਜੀ,
ਕਿਵੇਂ ਹੋ?
ਵਧੀਆ।
ਪਹੁੰਚ ਗਏ ਹਨਾ, ਸੰਗਤਾਂ ਮਿਲ ਗਈਆਂ ਬਾਹਰ ਵੇਟ ਕਰਨ ਲਈ।
ਮਿਲ ਗਈਆਂ ਸੰਗਤਾਂ।
ਅੱਛਾ, ਮੇਰੇ ਮਾਈਂਡ 'ਚ ਹੁਣ ਆਇਆ ਵੀ ਵਲੌਗ।
ਵੇਟ ਪਤਾ ਤੁਸੀਂ ਕਿੰਨੀ ਕਰਵਾਈ ਆ, ਅਸੀਂ ਕਦੋਂ ਦੇ ਆਏ ਲੱਗੇ ਖੜੇ ਵੀ ਹੁਣ ਵੀ ਆਏ, ਹੁਣ ਵੀ ਆਏ।
ਤੇ
ਅਸੀਂ 12 ਵਜੇ ਤੱਕ ਪਹਿਲਾਂ ਤੁਹਾਡੀ ਵੇਟ।
ਨਹੀਂ, ਅਸੀਂ ਵੀ ਵੇਟ ਕੀਤੀ ਹੈ ਤੁਹਾਡੀ।
ਅੱਛਾ।
ਤੁਸੀਂ ਫਿਰ ਕਹਿ ਰਹੇ ਸੀਗੇ ਵੀ ਅਸੀਂ ਨਹਾਉਣਾ ਹੈਗਾ, ਫਿਰ ਨਹਾਉਣ ਤੋਂ ਬਾਅਦ ਫਿਰ ਅਸੀਂ
ਹਾਂ, ਤੁਸੀਂ ਫਿਰ ਦੱਸਿਆ ਨੀ ਨਾ ਟਾਈਮ ਤੇ ਫਿਰ ਦੱਸਿਆ ਤਾਂ।
ਹੋਰ ਕੋਈ ਤੁਸੀਂ ਵਿਚਾਰ ਦੇਣਾ ਹੋਵੇ, ਕੋਈ ਲਾਂਭਾ ਹੀ ਦੇਣਾ ਹੋਵੇ?
ਨਹੀਂ, ਅਸੀਂ ਵਿਚਾਰ ਦੇਣਾਗਾ ਵੀ ਤੁਹਾਡਾ ਅਸੀਂ ਲਾਂਭਾ ਹੀ ਦੇਣਾ ਵੀ ਤੁਸੀਂ ਪੂਰਾ 1 ਘੰਟਾ ਲੇਟ ਹੋ।
ਠੀਕ।
ਨਹੀਂ, ਇੱਕ ਘੰਟਾ ਨਹੀਂ, ਅਸੀਂ ਇੱਕ ਘੰਟਾ ਇੱਥੇ ਆ ਗਏ ਸੀਗੇ, 11:30 ਇੱਥੇ ਆ ਗਏ ਸੀ।
ਨਹੀਂ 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 ਨਹੀਂ, ਇਹ ਨਹੀਂ, ਤੁਸੀਂ ਇੱਕ ਪੁਲ ਤੋਂ ਖੜੇ ਸੀਗੇ ਵੀ ਪੁਲ ਇੱਥੇ, ਪੁਲ ਇੱਥੇ ਕਾਫੀ ਹੈਗੇ ਆ ਜੀ।
ਪੁਲ ਇਹਦੇ ਵਿੱਚ ਵੀ ਹੈਗੇ ਨਾ, ਤਾਂ ਕਰਕੇ। ਚਲੋ ਮਿਲਦੇ ਹਾਂ ਆਪਾਂ ਅੱਗੇ, ਭੁੱਖ ਲੱਗੀ ਹੈ, ਫਿਰ ਦਿਖਾਉਣੇ ਤੁਹਾਨੂੰ ਅੱਗੇ।
ਨਹੀਂ ਆ ਕੀ ਖਾ ਕੇ ਗਏ?
ਕਿਸੇ ਭੁੱਖ
ਮੈਨੂੰ ਤਾਂ ਬਹੁਤ ਧੁੱਪ ਲੱਗਦੀ ਸੀ।
ਭੁੱਖ ਕਹਿ ਤਾਂ ਆਪਣੀ ਗਿਆ।
ਜਸ ਕਹਿੰਦੇ ਉਹਨਾਂ ਨੇ ਕਹਿਣਾ ਮੇਰੀ ਪਾਰਟੀ ਪਹਿਲਾਂ ਹੀ ਚੇਂਜ ਹੋ ਗਈ।
ਮੈਂ ਉਹਨਾਂ ਨੇ ਕਹਿਣਾ ਨਾਲ ਦੀ ਨਾਲ ਹੀ ਇਹਨੇ ਪਾਰਟੀ
ਇਹਨਾਂ ਨੂੰ ਮੰਨ ਲਓ ਆਪਾਂ 2:30 ਵਜੇ, 1:30 ਵਜੇ ਐਂਟਰ ਕਰਿਆ ਸੀਗਾ ਹੋਟਲ ਦੇ,
ਉਹਨਾਂ ਦਾ
ਤੇ ਡਿਸਾਈਡ ਹਜੇ ਤੱਕ ਕੁਛ ਨਹੀਂ ਕੀਤਾ।
ਵਲੌਗ ਬਣਾਉਂਦੇ।
ਇੱਧਰ ਵੀ ਫੋਨ ਤੇ ਲੱਗ ਗਏ ਆ, ਭਾਜੀ ਵੀ ਫੋਨ ਤੇ ਲੱਗ ਗਏ। ਹਾਂਜੀ ਸਾਹਿਬ ਆਇਓ ਫੋਨ ਚੋਂ ਬਾਹਰ।
ਹਾਂਜੀ ਸਰ।
ਮੈਂ ਕਿਹਾ ਇਹਨਾਂ ਨੂੰ ਅੱਧਾ ਘੰਟਾ ਹੋ ਗਿਆ ਆਪਾਂ ਅੰਦਰ ਐਂਟਰ ਕਰਿਆ ਨੂੰ,
ਹਾਂਜੀ, ਉਹ ਇਹ ਗਲਾਸ ਖਾਲੀ ਰੱਖੀ ਹੋਈ ਹੈ, ਤੁਸੀਂ ਖਾਉਂਦੇ ਕਿ ਖਾਲੀ
ਗਲਾਸ ਖਾਲੀ ਆ, ਇੱਧਰ ਡਿਸਾਈਡ ਨਹੀਂ ਹੋ ਰਿਹਾ ਕਿ ਜੇ ਦੋ ਦੋ ਜਣੇ।
ਤੁਸੀਂ ਕਰੋ ਡਿਸਾਈਡ।
ਹੁਣ ਸਾਡੇ ਕੋਲ ਪੈਸਾ ਬਹੁਤ, ਸਾਨੂੰ ਪਤਾ ਨਹੀਂ ਕਿੱਥੇ ਕਿੱਥੇ ਖਰਚ ਕਰੀਏ।
ਚਲੋ
ਸਬਜ਼ੀ
ਤੁਸੀਂ ਥਾਲੀ ਆਰਡਰ ਕਰੀ ਆ?
ਦਮ।
ਹਾਂਜੀ।
ਤੁਸੀਂ ਵੀ ਥਾਲੀ
ਹਾਂਜੀ ਹਾਂਜੀ।
ਜਿਹਨੂੰ ਆਪਾਂ ਪੁੱਛਦੇ ਨਹੀਂ ਹੋਣਾ ਨਾ।
ਹੈ?
ਜੀਰਾ ਆਲੂ, ਦਮ ਆਲੂ ਖਾਣੇ, ਦਮ ਆਲੂ।
ਦਮ ਆਲੂ ਵੀ ਹਾਂ ਹੁੰਦੇ ਆ।
ਇਹ ਕਿਹੜੇ ਆਲੂ ਨੇ?
ਉਹ ਫਲ ਪੂਰੇ ਮਤਲਬ ਮੋਟੇ ਦਮ ਚੜ ਜਾਂਦਾ।
ਲਓ ਜੀ ਆ ਗਏ ਇੱਧਰ ਤਾਂ, ਇਹਨਾਂ ਦੀ ਥਾਲੀ ਤਾਂ ਪਹੁੰਚ ਗਈ ਆ।
ਚਲੋ ਜੀ, ਆ ਗਿਆ ਇੱਕ ਥਾਲੀ।
ਹੈ ਬਈ ਇਹਨਾਂ ਨੇ ਘੁੰਮ ਲਏ ਸਾਰੇ ਮਾਰਕੀਟ।
ਨਹੀਂ ਨਹੀਂ, ਉਹ ਹੋਰ ਜਾਂ ਕਹੋ ਨਹੀਂ, ਸਹੀ ਗੱਲ ਹੈ।
ਕੀ ਹੋਇਆ ਭਾਜੀ ਤੁਹਾਨੂੰ, ਕੀ ਹੋ ਗਿਆ?
ਕਹੋ ਨਹੀਂ ਭਰਾ।
ਕੀ ਹੋ ਗਿਆ ਜੀ?
ਚੰਡੀਗੜ੍ਹ ਮਤਲਬ ਕਿ ਹੈ ਠੀਕ ਹੈ, ਬਟ ਇਹ ਦੇਖਣ ਚ ਕੁਛ ਹੈ ਤੇ ਅੰਦਰੋਂ ਕੁਛ ਹੈ।
ਹਾਂ, ਅੰਦਰੋਂ ਖੁਸ਼ ਹੈ।
ਸਹੀ ਹੈ ਨਾ? ਸਹੀ ਹੈ ਜਮਾਂ। ਸਾਨੂੰ ਰਸ ਨਹੀਂ ਹੈਗਾ। ਜਾਂ ਤਾਂ ਕਹਿ ਸਕਦੇ ਹਾਂ ਕਿ ਵੀ ਅਸੀਂ ਚੰਡੀਗੜ੍ਹ ਦੇ ਲਾਇਕ ਨਹੀਂ ਜਾਂ ਚੰਡੀਗੜ੍ਹ ਸਾਡੇ ਲਾਇਕ ਨਹੀਂ।
ਠੀਕ ਆ, ਠੀਕ ਆ। ਹਾਂਜੀ, ਮੈਂ ਨਹੀਂ ਕੁਝ ਕਹਿਣਾ।
ਕਮੈਂਟ ਵਾਲੇ ਤੁਹਾਨੂੰ ਆਪੇ ਕਹਿ ਦੇਣਗੇ।
ਕੇਰਾਂ
ਆ ਪੜਦੇ ਮੈਂ ਬਾਹਰ ਨਾਲ ਬਈ। ਅਸੀਂ ਅੱਜ ਬੈਠੇ ਆਂਗੇ ਡੀਲੈਕਸ ਜੂਸ ਬਾਰ ਦੇ।
ਡੀਲੈਕਸ।
Deluxe juice bar, ਇਹਨਾਂ ਦੀ ਕੁਆਲਿਟੀ ਬਹੁਤ ਵਧੀਆ ਹੈਗੀ।
ਅੱਛਾ,
ਜਿੰਨੇ ਜਾਣੀ ਕਿ ਸਾਰੇ ਮਾਰਕੀਟ ਵਾਲੇ ਬੈਠ ਕੇ ਇੱਥੇ ਪੀਂਦੇ ਨੇ। ਅਸੀਂ ਟੇਸਟ ਕਰਨ ਲੱਗੇ ਆ, ਤੁਸੀਂ ਵੀ ਕੱਲ ਨੂੰ ਆ ਕੇ ਟੇਸਟ ਜ਼ਰੂਰ ਕਰੋ।
ਠੀਕ ਆ। ਤੁਸੀਂ ਵੀ ਕੁਛ ਇਹਨਾਂ ਬਾਰੇ ਐਡਵਾਈਸ ਦੇਣੀ ਹੋਵੇ
10 ਡੇਢ ਆਏਗੀ
ਜੂਸ ਬਾਰੇ?
No thank you.
ਹਾਂਜੀ,
ਨਾ ਜੀ, ਇਸ ਤਰ੍ਹਾਂ ਕੁਛ ਨਹੀਂ ਕਹਿ ਸਕਦੇ।
ਅਸੀਂ ਤਾਂ ਬਣਾਉਣ ਤੋਂ ਬਾਅਦ ਹੀ
ਉਹ ਮੁੰਡੇ ਤੋਂ ਪੀ ਕੇ ਦੇਖੋ ਜੀ, ਜੂਸ ਬਹੁਤ ਵਧੀਆ ਹਾਂਜੀ, ਇਹਨਾਂ ਕੋਲੇ ਆਉਂਦੇ।
ਇਹਦੇ ਕੋਲੇ ਆਉਣਾ ਚਾਹੀਦਾ। ਬਸ ਠੀਕ ਆ। ਤੇ ਬਾਈ ਹੋਰਾਂ ਕੋਲ ਆਪਾਂ ਪੀ ਰਹੇ ਹਾਂ ਜੂਸ ਤੇ ਬਾਕੀ ਦੇਖਦੇ ਹਾਂ ਅੱਗੇ ਸਾਰਾ। ਤੁਸੀਂ ਟ੍ਰੈਫਿਕ ਦੇਖੋ, ਸਾਹਿਬ ਇੱਧਰ ਬੈਠੇ ਆ, ਉਹ ਤੋਂ ਬਾਅਦ ਇੱਧਰ ਭਾਜੀ, ਇੱਧਰ ਦੋਨੇ ਜਾਣੇ ਤੇ ਬਾਕੀਆਂ ਨੂੰ ਵੀ ਲੈ ਲਗੇ ਵਲੌਗ 'ਚ, ਬਾਕੀਆਂ ਨੂੰ ਵੀ ਲੈ ਲਗੇ ਸਾਰਿਆਂ ਨੂੰ ਵਲੌਗ 'ਚ।
8 ਵਜੇ 9।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ
ਇਹਦੇ ਜੂਸ ਦੇ ਨਾਲ ਨਾਲ ਚੰਗੀ ਵੈਰਾਈਟੀ ਵੀ ਦੇਖਣ ਨੂੰ ਵਧੀਆ ਮਿਲਦੀ ਹੈਗੀ।
ਵਧੀਆ ਮੀਨਸ ਕਿ ਜੂਸ ਦੇ ਨਾਲ ਨਾਲ
ਜੂਸ ਦੇ ਨਾਲ ਨਾਲ।
ਗਲਾ ਤਾਂ ਤਰ ਹੁੰਦਾ ਹੀ ਹੁੰਦਾ।
ਜੀ ਹੁਣ ਸਾਰੇ ਚੱਲੇ ਆ, ਠੀਕ ਆ।
Bye bye.
Next ਮਿਲਦੇ ਆ ਹੁਣ ਸਾਰੇ ਜਾਣੇ ਨੂੰ।
ਅਸੀਂ ਨੈਕਸਟ ਐਪੀਸੋਡ 'ਚ ਅਸੀਂ ਗੋਆ ਪਲਾਨ ਕੀਤਾ ਤੇ ਵੈਸੇ ਵਾਇਆ ਅਸੀਂ ਚੰਡੀਗੜ੍ਹ ਹੀ ਹੋ ਕੇ ਜਾਵਾਂਗੇ।
ਹਾਂ।
ਹੋ ਸਕਦਾ ਜੇ ਸਾਨੂੰ ਚੰਡੀਗੜ੍ਹ 'ਚ ਕੋਈ ਬੈਟਰ ਚੀਜ਼ ਮਿਲ ਜੇ, ਬਟ ਅੱਜ ਤਾਂ ਥੋੜਾ ਟ੍ਰੈਫਿਕ ਜ਼ਿਆਦਾ ਸੀ,
ਅੱਛਾ।
ਬਾਈ ਉਹਦਾ ਸਮਾਨ ਸੱਚ।
ਥੋੜਾ ਜਿਹਾ ਨਹੀਂ ਬਣ ਸਕੀ ਗੱਲ।
ਓ
ਚਲੋ ਕੋਈ ਗੱਲ ਨਹੀਂ, ਨੈਕਸਟ ਪੈਂਡਿੰਗ 'ਚ ਰੱਖਦੇ ਆ।
ਠੀਕ ਆ, ਠੀਕ ਆ। ਚਲੋ।
ਓਕੇ,
ਠੀਕ ਹੈ, ਨੈਕਸਟ ਮਿਲਦੇ ਆ ਫਿਰ ਆਪਾਂ।
Thank you.
Okay boss.
ਠੀਕ ਹੈ ਵੀਰੇ, ਠੀਕ ਹੈ ਭੈਣੇ, ਬਾਏ।